ਵੈਦ ਜੀ, ਹੱਥਾਂ ਦਾ ਸੁੰਨ ਹੋਣਾ ਮਤਲਬ ਬਾਹਾਂ 'ਚ ਤਕਲੀਫ ਹੋਣੀ, ਖਾਸ ਕਰਕੇ ਆਹ ਪੋਸਚਰ 'ਚ, ਇਹ ਕੀ ਕਾਰਨ ਨੇ ਤੇ ਪ੍ਰੋਬਲਮ ਕੀ ਨੇ?
ਦੇਖੋ, ਇਹ cervical ਤਾਂ ਹੈ ਹੀ ਹੈ, ਨਾਲ ਇਹ vaat rog ਆ।
ਆਯੁਰਵੇਦ 'ਚ ਹੈ ਇਲਾਜ?
101% ਇਲਾਜ ਹੈ।
ਕਿੰਨੇ ਦਿਨਾਂ 'ਚ ਨਤੀਜੇ ਆਯੁਰਵੇਦ ਦੇ ਦਿੰਦਾ?
ਨਤੀਜੇ ਹਫਤੇ ਦੇ ਵਿੱਚ, ਹਫਤੇ ਤੋਂ ਵੀ 4 ਦਿਨ ਦੇ ਵਿੱਚ ਨਤੀਜੇ ਆਉਂਦੇ ਨੇ cervical ਦੇ। ਇਹਨੂੰ ਵਰਤੋ ਤੇ cervical ਤੋਂ ਛੁਟਕਾਰਾ।
ਵੈਦ ਜੀ, ਹੱਥਾਂ ਦਾ ਸੁੰਨ ਹੋਣਾ, ਆਹ ਚੀਜ਼ ਦੇ ਵਿੱਚ ਥੋੜੀ ਸਟਿਫਨੈਸ ਆ ਜਾਣੀ ਜਾਂ ਮਤਲਬ ਬਾਹਾਂ 'ਚ ਤਕਲੀਫ ਹੋਣੀ, ਖਾਸ ਕਰਕੇ ਆਹ ਪੋਸਚਰ 'ਚ ਤਕਲੀਫ ਹੁੰਦੀ ਆ, ਇਹ ਕੀ ਕਾਰਨ ਨੇ ਤੇ ਪ੍ਰੋਬਲਮ ਕੀ ਨੇ ਇਹ? ਜਾਂ ਹੱਥਾਂ ਦਾ ਸੁੰਨ, ਕਈਆਂ ਨੂੰ ਇਦਾਂ ਜਿਵੇਂ ਮਾਤਾਵਾਂ ਭੈਣਾਂ ਨੂੰ ਇਹ ਆਟਾ ਗੁੰਨਣ 'ਚ ਵੀ ਕਈ ਵਾਰ ਤਕਲੀਫ ਆਉਂਦੀ ਆ।
ਹਾਂਜੀ ਹਾਂਜੀ ਇਹ ਦੇਖੋ, ਪ੍ਰੋਬਲਮ ਆ ਜਿਹੜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਹੱਥਾਂ ਦਾ ਸੁੰਨ ਹੋਣਾ, ਅਕੜਾਹਟ ਹੋਣੀ, ਜਾਂ ਕਈ ਵਾਰ ਆਪਾਂ ਸੋਚਦੇ ਹਾਂ ਵੀ ਬਹੁਤ ਸਟਿਫਨੈਸ ਹੋ ਗਈ, ਇਦਾਂ ਗਰਦਨ ਨੂੰ ਮੂਵ ਕਰਨ 'ਚ ਦਿੱਕਤ ਆਉਂਦੀ ਆ। ਇਦਾਂ ਜਾਂ ਨਿਗਾਹ ਲਾਉਂਦੇ ਆ ਤਾਂ ਬੜੀ ਦਿੱਕਤ ਆਉਂਦੀ ਆ, ਸਿਰ ਭਾਰੀ ਹੋ ਜਾਂਦਾ।
ਮੈਂ ਜੀ, ਜਿਹੜੇ ਚੱਕਰ ਵੀ ਆਉਂਦੇ ਨੇ?
ਚੱਕਰ ਵੀ ਆ ਜਾਂਦੇ ਨੇ, ਚੱਕਰ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ। ਈਵਨ ਕਿ ਸਾਡੇ ਅੰਗੂਠੇ ਨੇ ਜਿਹੜੇ, ਇਹ ਸੁੰਨ ਹੁੰਦੇ ਨੇ, ਇਹਨਾਂ 'ਚ ਦਰਦ ਹੁੰਦਾ। ਦੋਵੇਂ ਬਾਹਾਂ, ਆਹ ਚੀਜ਼ਾਂ 'ਚ ਬੜਾ ਅਕੜਾਹਟ ਮਹਿਸੂਸ ਹੁੰਦੀ ਆ, ਮੂਵ ਕਰਨ 'ਚ ਬੜੀ ਦਿੱਕਤ ਲੱਗਦੀ ਆ। ਜਾਂ ਸਾਡੇ ਪੈਰ ਵੀ ਸੁੰਨ ਹੋਣ ਲੱਗ ਜਾਂਦੇ ਨੇ ਇਸ ਸਮੱਸਿਆ ਨਾਲ। ਅੰਗੂਠੇ ਸੁੰਨ ਹੋਣ ਲੱਗ ਜਾਂਦੇ ਨੇ, ਪੈਰਾਂ ਦੇ ਅੰਗੂਠਿਆਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ।
ਮੈਂ ਜੀ, ਜਿਹੜੇ ਕਈ ਮਰੀਜ਼ ਇਹ ਵੀ ਦੱਸਦੇ ਨੇ ਵੀ ਜਦੋਂ ਲੇਟਦੇ ਹਾਂ ਅਸੀਂ ਉਦੋਂ ਵੀ ਐ ਮਹਿਸੂਸ ਹੁੰਦਾ ਵੀ ਜਿਵੇਂ
ਜਿਵੇਂ ਘੁੰਮਦਾ, ਆਲੇ ਦੁਆਲੇ ਚੱਕਰ ਆਉਂਦੇ ਨੇ। ਦੇਖੋ, ਇਹ cervical ਤਾਂ ਹੈ ਹੀ ਹੈ, ਨਾਲ ਇਹ vaat rog ਆ।
ਅੱਛਾ, cervical ਦੇ ਨਾਲ ਵਾਤ ਆ।
ਵਾਤ ਆ ਇਹ, ਕਿਉਂਕਿ ਕੋਈ ਵੀ ਸਾਡੇ ਅੰਦਰ ਦਰਦ ਹੋਣਾ, ਸਟਿਫਨੈਸ ਹੋਣੀ ਤਾਂ ਵਾਯੂ ਦਾ ਵਿਗਾੜ ਆ ਉਹ।
ਵਾਯੂ
ਵਿਕ੍ਰਿਤੀ ਹੈ ਜਿਹੜੀ, ਵਾਤ ਦੋਸ਼ ਜਿਹੜਾ ਆ ਉਹ ਵਿਕ੍ਰਿਤ ਹੋ ਗਿਆ। ਹੁਣ ਦੇਖੋ, ਮੈਂ ਤੁਹਾਨੂੰ ਡਿਫਾਈਨ ਕਰਕੇ ਦੱਸੂਗਾ ਵੀ ਜੇ ਵਾਤ ਨਾਲ ਪਿੱਤ ਆ ਫੇਰ ਸਾਨੂੰ cervical ਆ ਹੈ ਨਾ। ਵਾਤ ਔਰ ਪਿੱਤ ਦੂਸ਼ਿਤ ਹੋਣ ਨਾਲ ਜੇ cervical ਆ ਤਾਂ ਕੀ ਹੋਊਗਾ?
ਅੱਛਾ, ਇਹ cervical ਦੇ ਵਿੱਚ ਵੀ ਵਾਤ, ਪਿੱਤ, ਕਫ ਤਿੰਨਾਂ ਦਾ ਜਿਹੜਾ ਮਿਸ਼ਰਣ
ਆ। ਦੋਸ਼ ਤਾਂ ਦੇਖੋ ਰਹਿਣੇ ਹੀ ਨੇ।
ਇੱਕ ਦੋਸ਼ ਰਹਿਣੇ ਨੇ।
ਹਾਂਜੀ।
ਵੀ ਜਿਵੇਂ ਵਾਤ ਨਾਲ ਤੁਸੀਂ ਪਿੱਤ ਦੀ ਗੱਲ ਕੀਤੀ ਆ, ਇਹ ਅਲੱਗ ਤਰ੍ਹਾਂ ਦਾ ਹੋਊਗਾ?
ਹਾਂ ਬਿਲਕੁਲ, ਉਹ ਮੈਂ ਦੱਸਦਾ ਤੁਹਾਨੂੰ, ਡਿਫਾਈਨ ਕਰਕੇ ਦੱਸਦਾ ਆ। ਜਦੋਂ ਸਾਨੂੰ cervical ਤਾਂ ਹੈਗਾ ਹੀ ਆ, ਹੈ ਨਾ, ਤਾਂ ਕਾਮਨ ਚੀਜ਼ ਹੋ ਗਈ ਵੀ ਇੱਕ cervical ਆ। ਹੁਣ ਇਹ ਪਤਾ ਕਿਵੇਂ ਲੱਗੇ ਵੀ ਪਿੱਤ ਵਿਆਧੀ ਹੋਈ ਆ ਨਾਲ ਜਾਂ ਕਫ ਵਧੀ ਹੋਈ ਆ? ਜੇ ਪਿੱਤ ਵਧੀ ਹੋਈ ਆ ਤੁਹਾਨੂੰ, ਤਾਂ ਤੁਹਾਡਾ ਕੀ ਹੋਊਗਾ? ਤੁਹਾਨੂੰ ਅੱਖਾਂ ਤੇ ਐ ਲੱਗੂ ਵੀ ਸਵੈਲਿੰਗ ਆ, ਇਨਫਲੇਮੇਸ਼ਨ ਆਈ ਹੋਈ ਆ, ਜਾਂ ਜਿਹੜੀ ਸਟਿਫਨੈਸ ਇੱਥੋਂ ਵੱਧ ਲੱਗੂ। ਆਹ ਚੀਜ਼ ਆ ਜਿਹੜਾ ਜਿੱਥੋਂ ਸਾਡਾ ਰੀੜ੍ਹ ਨਾਲ ਜੁੜਦਾ ਇੱਥੋਂ, ਉੱਥੇ ਸੋਜਾ ਲੱਗੂਗਾ, ਸਵੈਲਿੰਗ ਲੱਗੂਗੀ।
ਅੱਛਾ, ਜੇ ਬਾਤ ਨਾਲ ਪਿੱਤ ਵਿਕਰਿਤ ਹੋਈ, cervical ਦੇ ਵਿੱਚ,
ਪਿੱਤ, ਹਾਂ, ਵਿਕਰਿਤ ਹੋਈ ਵੀ ਆ ਹਾਂ, ਤੁਹਾਨੂੰ ਸਟਿਫਨੈਸ ਵੱਧ ਲੱਗੂਗੀ ਆਮ ਨਾਲੋਂ। ਜੇ ਤੁਸੀਂ ਥੋੜ੍ਹਾ ਤੁਰੋਗੇ ਤਾਂ ਇਹ ਲੱਗੂ ਵੀ ਹੱਥ ਭਾਰੀ ਹੋ ਗਏ। ਜਾਂ ਥੋੜੀ ਸੂਜਨ ਆ ਗਈ, ਜਾਂ ਤੁਸੀਂ ਕੋਈ ਰਿੰਗਸ ਪਾਈਆਂ ਹੋਈਆਂ ਨੇ ਉਹ ਕੱਢਣੀਆਂ ਔਖੀਆਂ ਹੋ ਰਹੀਆਂ ਨੇ, ਹੱਥ ਤਾਂ ਸੁੰਨ ਹੋਏ ਰਹੇ ਨੇ, ਨਾਲ ਇਹ ਵੀ ਅਲਾਮਤਾਂ ਆ ਰਹੀਆਂ ਨੇ। It means ਇੱਥੋਂ ਕੀ ਸਮਝਣਾ ਵੀ ਸਾਡੀ ਨਾਲ ਪਿੱਤ ਵੀ ਵੱਧ ਚੁੱਕੀ ਆ, ਹਾਂ, ਵੀ ਵਾਤ ਤੇ ਪਿੱਤ ਦੋਵੇਂ ਦੂਸ਼ਿਤ ਹੋ ਗਈਆਂ।
ਮਤਲਬ ਸਵੈਲਿੰਗ ਦੇ ਲੱਛਣ ਵੀ ਨੇ।
ਜਾਂ ਸਾਡੇ ਅੱਖਾਂ 'ਚ ਜਲਣ ਆਊਗੀ, ਮਹਿਸੂਸ ਹੋਊ, ਅੱਖਾਂ ਖੋਲਾਂਗੇ ਭਾਰੀ ਹੋਊਗਾ, ਕੋਈ ਚੀਜ਼ ਪੜਾਂਗੇ ਤਾਂ ਸਾਨੂੰ ਇਹ ਲੱਗੂਗਾ ਵੀ ਅੱਖਾਂ 'ਚੋਂ ਸੇਕ ਨਿਕਲਣ ਲੱਗ ਗਿਆ, ਭਾਰੀ ਤਾਂ ਹੋਏ ਗਈਆਂ ਵੀ ਨਾਲ ਯਾਰ ਥੋੜਾ ਸੇਕ ਵੀ ਨਿਕਲ ਰਿਹਾ ਤੇ ਦਿਮਾਗ ਨਹੀਂ ਲੱਗ ਰਿਹਾ ਚੀਜ਼ਾਂ ਦੇ ਵਿੱਚ, ਕਨਸਟ੍ਰੇਸ਼ਨ ਨਹੀਂ ਬਣ ਸਕਦੀ, ਇਹ ਨਾਲ ਪਿੱਤ ਹੋ ਗਿਆ।
ਕਨਸਟ੍ਰੇਸ਼ਨ ਨਹੀਂ ਬਣਦਾ, ਅੱਛਾ, ਜੇ ਹੁਣ ਕਫ ਹੋ ਗਈ ਨਾਲ?
ਜੇ ਕਫ ਹੋ ਗਈ ਤਾਂ ਤੁਹਾਨੂੰ ਸੁਸਤੀ ਵੱਧ ਪੈ ਜਾਣੀ ਹੈ ਨਾਲ।
ਅੱਛਾ,
ਸੁਸਤੀ ਵੱਧ ਪੈ ਜੂਗੀ, ਤੁਹਾਨੂੰ ਨੀਂਦ ਜ਼ਿਆਦਾ ਆਊਗੀ, ਜਾਂ ਤੁਹਾਨੂੰ ਇਹ ਲੱਗੂਗਾ ਵੀ ਕੰਨਾਂ ਦੇ ਵਿੱਚ ਥੋੜੀ ਡਿਸਟਰਬੈਂਸ ਹੋਣੀ ਸ਼ੁਰੂ ਹੋ ਗਈ ਆ, ਵੀ ਬੰਦਾ ਕੁਝ ਆਵਾਜ਼ਾਂ ਜਿਹੜੀਆਂ ਅਸੀਂ ਸੁਣਦੇ ਆ ਉਹ ਪ੍ਰੋਪਰ ਸਹੀ ਨਹੀਂ ਸੁਣਦੀਆਂ, ਤੁਹਾਨੂੰ ਦੁਬਾਰੇ ਕਹਿਣਾ ਪੈਂਦਾ ਹੈ ਕੀ ਕਿਹਾ।
ਅੱਛਾ,
ਉਹ ਨਾ ਉਹ ਸੁਣਦਾ ਸਹੀ ਹੈ, ਸਾਨੂੰ ਇਹ ਲੱਗਦਾ ਵੀ ਸੁਣ ਰਿਹਾ ਸਹੀ, ਪਰ ਆਹ ਵੇਨਸ ਨੇ ਨਾ ਜਿਹੜੀਆਂ, ਇਹਨਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰਦਾ, ਫਿਰ ਟਿਨੀਟਸ ਤੱਕ ਪਹੁੰਚ ਜਾਂਦੀ ਹੈ ਕਹਾਣੀ, cervical ਤੋਂ ਸ਼ੁਰੂ ਹੋ।
ਅੱਛਾ, ਇਹ ਹੁਣ cervical ਦੇ ਨਾਲ ਵਾਯੂ ਦੇ ਨਾਲ ਕਫ
ਕਫ ਆ ਗਈ। ਹਾਂ, ਜਦੋਂ ਕਫ ਆ ਗਈ ਤਾਂ ਫਿਰ ਆਹ ਵੇਨਸ ਤੇ ਸਭ ਤੋਂ ਵੱਧ ਪ੍ਰਭਾਵ ਆ ਜਿਹੜਾ ਸਾਡਾ ਸੁਣਨ ਵਾਲੀ ਪ੍ਰਕਿਰਿਆ ਜਿਹੜੀ
ਉਹ ਪ੍ਰਭਾਵਿਤ ਹੋ।
ਹਾਂ, ਹੀਅਰਿੰਗ ਵੇਨਸ ਨੂੰ ਉਹਨੇ ਖਰਾਬ ਕਰ ਦੇਣਾ ਜੇ cervical ਕਫ ਕਰਕੇ ਵਧਿਆ।
ਜੀ,
ਉਦਾਂ ਹੀ ਚੱਕਰ ਆਉਣਗੇ, ਕਨਸਟ੍ਰੇਸ਼ਨ ਚ ਦਰਦ।
ਅੱਛਾ, ਬਾਕੀ ਸਾਰੇ ਲੱਛਣ ਤਾਂ ਰਹਿਣਗੇ,
ਸਾਰੇ ਲੱਛਣ ਸੇਮ ਰਹਿਣਗੇ ਤੇ ਕੰਨਾਂ ਤੇ ਫਰਕ ਪੈਣਾ ਸ਼ੁਰੂ ਹੋ ਜਾਊਗਾ, ਜਾਂ ਸਿਰ ਦਰਦ ਬਹੁਤ ਰਹਿਣਾ ਸ਼ੁਰੂ ਹੋ ਜਾਊਗਾ, ਮਾਈਗ੍ਰੇਨ ਰਹਿਣਾ ਹੋ ਜਾਊਗਾ, ਜਾਂ ਨਾਲ ਸਾਈਨਸ ਸ਼ੁਰੂ ਹੋ ਜਾਊਗਾ, ਨੱਕ ਬੰਦ ਹੋਣਾ ਸ਼ੁਰੂ ਹੋ ਜਾਊਗਾ, ਜਾਂ ਬਹੁਤ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਮਾਈਗ੍ਰੇਨ
ਇਹ cervical ਨਾਲ ਰਿਲੇਟਡ ਨੇ। ਜੇ ਕਫ ਵੱਧ ਗਈ ਤੁਹਾਨੂੰ, ਵਾਤ ਦੇ ਨਾਲ ਕਫ ਵੱਧ ਗਈ ਤੇ ਆਹ ਤੁਹਾਡੀਆਂ ਜਿਹੜੀਆਂ ਨਸਾਂ ਨੇ ਪ੍ਰਭਾਵਿਤ ਹੋ ਗਈਆਂ।
ਆਯੁਰਵੇਦ 'ਚ ਹੈ ਇਲਾਜ?
101% ਇਲਾਜ ਹੈ ਇਸ ਦਾ, ਚਾਹੇ ਉਹ ਵਾਤ ਨਾਲ ਆ, ਪਿੱਤ ਨਾਲ ਆ, ਕਫ ਨਾਲ।
ਹੁਣ ਮੈਂ ਇਹ ਮੰਨ ਲਓ ਵੀ ਬਹੁਤ ਤਕਲੀਫ 'ਚ ਆ ਬੰਦਾ cervical ਦੇ ਨਾਲ, ਕਿੰਨੇ ਦਿਨਾਂ 'ਚ ਨਤੀਜੇ ਆਯੁਰਵੇਦ ਦੇ ਦਿੰਦਾ?
ਨਤੀਜੇ ਹਫਤੇ ਦੇ ਵਿੱਚ, ਹਫਤੇ ਤੋਂ ਕੀ 4 ਦਿਨ ਦੇ ਵਿੱਚ ਨਤੀਜੇ ਆਉਂਦੇ ਨੇ cervical ਦੇ।
ਅੱਛਾ,
ਇੰਨੀ ਵਧੀਆ ਔਸ਼ਧੀਆਂ ਨੇ, ਕਿਉਂਕਿ ਦੇਖੋ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਵਾਤ ਨਾਲ ਆ ਰੋਗ, ਪਿੱਤ ਨਾਲ ਆ, ਜਾਂ ਕੱਲੀ ਵਾਤ ਆ, ਜਾਂ ਪਿੱਤ ਨਾਲ ਕਫ ਵੀ ਵਧੀ ਹੋਈ ਆ ਤੇ ਵਾਤ ਨਾਲ ਕਫ ਵਧੀ ਹੋਈ ਆ, ਵਾਤ ਨਾਲ, ਤਾਂ ਤੁਸੀਂ ਜਿਹੜਾ ਦੋਸ਼ ਮੇਨ ਦੋਸ਼ ਆ, ਵਾਤ ਤਾਂ ਹੈ ਹੀ ਹੈ, ਉਹਨੂੰ ਸ਼ਮਨ ਕਰਨ ਦੇ ਨਾਲ ਨਾਲ ਅਨੁਪਾਨ ਚੇਂਜ ਕਰ ਦੇਣਾ ਵਿਅਕਤੀ ਦਾ, ਉਹਦਾ ਖਾਦ ਪਦਾਰਥ ਚੇਂਜ ਕਰ ਦੇਣੇ ਨੇ, ਨਾਲ ਤੁਸੀਂ ਉਦਾਂ ਦੀ ਔਸ਼ਧੀ ਦੇ ਦੇਣੀ ਆ ਵੀ ਠੰਡੀ ਵੀ ਹੋਵੇ, ਵਾਯੂ ਨੂੰ ਨਾ ਵਧਾਵੇ।
ਤਾਂ ਨਤੀਜਾ ਮਤਲਬ ਇੰਜੈਕਸ਼ਨ ਨਾਲੋਂ ਪਹਿਲਾਂ ਨਤੀਜੇ ਆਉਂਦੇ ਨੇ ਹਾਂ, ਕੋਈ ਪੇਨ ਕਿਲਰ ਖਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਰਾ ਖੇਲ ਹੀ ਦੋਸ਼ਾਂ ਦਾ।
ਆਯੁਰਵੇਦ ਦੇ। ਹੂੰ ਹੂੰ
ਜਦੋਂ ਅਸੀਂ ਇਦਾਂ ਸੋਚ ਕੇ ਕੰਮ ਕਰਦੇ ਹਾਂ ਵੀ ਯਾਰ ਪ੍ਰਕਿਰਤੀ ਨੂੰ ਠੀਕ ਕਰਨਾ, ਦੇਖੋ ਤਿੰਨ ਦੋਸ਼ ਨੇ, ਪੰਜ ਮਹਾਭੂਤ ਨੇ, ਤੇ ਸਾਡੇ ਆ ਬਾਕੀ ਜਿਹੜਾ ਜਲ, ਵਾਯੂ, ਅਗਨ, ਆਕਾਸ਼, ਪ੍ਰਿਥਵੀ ਤੱਤ ਨੇ ਪੰਜ। ਜਦੋਂ ਅਸੀਂ ਇਹ ਸੋਚਦੇ ਹਾਂ ਵੀ ਕਿਹੜਾ ਤੱਤ ਵੱਧ ਘਟ ਗਿਆ, ਕਿਹੜਾ ਦੋਸ਼ ਵੱਧ ਘਟ ਗਿਆ, ਉਹਨੂੰ ਜਦੋਂ ਅਸੀਂ ਸਮਿਅਕ ਕਰ ਦਿੰਦੇ ਹਾਂ, ਸੀਕੁਐਂਸ ਜਦੋਂ ਉਹਦੀ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਮੇਰਾ ਖਿਆਲ ਆ ਦੂਜੇ ਤੀਜੇ ਦਿਨ ਮਰੀਜ਼ ਕਹਿੰਦਾ ਯਾਰ ਮੈਨੂੰ ਬਹੁਤ ਆਰਾਮ ਆ, ਥੋੜਾ ਨਹੀਂ ਬਹੁਤ ਆਰਾਮ ਆ।
ਬੈਲੈਂਸ ਕਰ ਹੂੰ ਹੂੰ ਚਲੋ ਮੈਂ ਕਹਿੰਦਾ ਇੱਕ ਛੋਟਾ ਜਿਹਾ ਜੇ ਨੁਸਖਾ ਵੀ ਤੁਸੀਂ ਇਹਦੇ ਲਈ ਘਰੇਲੂ ਦੱਸ ਦਿਓ, ਉਸ ਤੋਂ ਬਾਅਦ ਆਪਾਂ ਆਗਿਆ ਲਈਏ। ਹਾਂਜੀ।
ਦੇਖੋ, cervical ਲਈ ਮੈਂ ਬਹੁਤ ਵਾਰੀ ਵਧੀਆ ਨੁਸਖੇ ਵੀ ਦੱਸੇ ਨੇ, ਸਾਰੇ ਤਰ੍ਹਾਂ ਦੇ ਨੁਸਖੇ ਦੱਸਦੇ ਆ, ਤੇ ਜਿਹੜਾ ਅੱਜ ਆ ਇਹ ਨਿਵੇਕਲਾ ਜਿਹਾ ਨੁਸਖਾ ਮੈਂ ਦੱਸੂਗਾ ਇੱਕ। ਅਸ਼ਵਗੰਧਾ ਲੈ ਲੈਣੀ ਆ 50 ਗ੍ਰਾਮ, ਤੇ ਨਾਲ ਆਪਾਂ ਨੇ ਅਕਰਕਰਾ ਇਰਾਨੀ ਲੈ ਲੈਣਾ 10 ਗ੍ਰਾਮ, 10 ਗ੍ਰਾਮ ਲੈ ਲੈਣੀਆਂ ਨੇ ਮਿੱਠੀਆਂ ਸਰਿੰਜਾਂ, 10 ਗ੍ਰਾਮ ਲੈ ਲੈਣੀ ਆ ਛੋਟੀ ਇਲਾਇਚੀ, 10 ਗ੍ਰਾਮ ਲੈ ਲੈਣੀ ਆ ਸੁੰਢ। ਸਾਰੀਆਂ ਚੀਜ਼ਾਂ ਨੂੰ ਬਾਰੀਕ ਕਰਕੇ ਇਹਦੇ 'ਚ ਬਰਾਬਰ ਮਿਸ਼ਰੀ ਮਿਲਾ ਲਓ। ਮਿਸ਼ਰੀ ਮਿਲਾਉਣ ਤੋਂ ਬਾਅਦ ਤੁਸੀਂ ਨੇ ਇਹਦਾ ਇੱਕ ਇੱਕ ਚਮਚ ਸਵੇਰੇ ਸ਼ਾਮ ਸੇਵਨ ਕਰਨਾ ਸ਼ੁਰੂ ਕਰ ਦੇਣਾ। ਜੇ ਤੁਹਾਡੀ ਪਿੱਤ ਵਧੀ ਹੋਈ ਹੈ, ਜਿਹੜੇ ਮੈਂ ਲੱਛਣ ਦੱਸੇ ਨੇ, ਤਾਂ ਇਹਨੂੰ ਤਾਜ਼ੇ ਪਾਣੀ ਨਾਲ ਜਾਂ ਦੁੱਧ ਨੂੰ ਉਬਾਲ ਕੇ ਫੈਂਟ ਕੇ ਠੰਡਾ ਕਰਕੇ ਉਹਦੇ ਨਾਲ ਲੈਣਾ ਸ਼ੁਰੂ ਕਰ ਦੇਣਾ ਤੁਸੀਂ ਨੇ। ਤੇ ਨਾਲ ਇਹਦੇ ਸਾਨੂੰ ਇੱਕ ਲੈਣੀ ਪਊਗੀ ਗੁਦੰਤੀ ਭਸਮ। ਗੁਦੰਤੀ ਭਸਮ ਅਸੀਂ ਨੇ 500 mg ਰੋਜ਼ ਲੈਣੀ ਹੈ ਸ਼ਹਿਦ ਚ ਮਿਲਾ ਕੇ।
ਅੱਛਾ।
ਜੇ ਕਫ ਵਧੀ ਹੋਈ ਆ ਜੇ ਪਿੱਤ ਵਧੀ ਹੋਈ ਆ ਤਾਂ ਉਹਨੂੰ ਦੇਸੀ ਘੀ ਚ ਮਿਲਾ ਕੇ ਲੈ ਲਓ।
ਜੀ।
ਤੁਹਾਨੂੰ 3 ਦਿਨਾਂ ਚ cervical ਤੋਂ ਆਰਾਮ ਮਿਲਣਾ ਸ਼ੁਰੂ ਹੋ ਜਾਊਗਾ। ਫਿਰ ਇਹਨੂੰ 10-20 ਦਿਨ ਮਹੀਨਾ ਖਾ ਲਓ। ਤੁਸੀਂ ਜਦੋਂ ਖਾਓਗੇ ਤੁਸੀਂ ਕਹੋਗੇ ਵਾਹ ਜੀ ਵੈਦ ਜੀ, ਇੱਥੇ ਤੁਸੀਂ ਆਯੁਰਵੇਦ ਦਾ ਨਿਚੋੜ ਕੱਢ ਕੇ ਦੱਸਿਆ, ਇਹਨੂੰ ਵਰਤੋ ਤੇ cervical ਤੋਂ ਛੁਟਕਾਰਾ।
ਧੰਨਵਾਦ ਜੀ।
Vaid Shiv Kumar ਸੂਦ, ਸੋਮਵਾਰ ਤੋਂ ਸ਼ੁੱਕਰਵਾਰ, ਸਾਨੀਪੁਰ ਰੋਡ ਸਰਹਿੰਦ, ਹਰ ਐਤਵਾਰ, ਮਾਡਲ ਟਾਊਨ, ਨੇੜੇ ਦੀਪ ਹਸਪਤਾਲ ਲੁਧਿਆਣਾ।